ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sutantar Chauhan ਤੇ ਮੈਂ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਟੇਂਡੀਵਾਲਾ ਖੜਾ ਜੀ। ਤੇ ਇੱਥੇ ਆਹ ਵੇਖੋ, ਤੁਸੀਂ ਪੈਲੀਆਂ 'ਚ ਦੇਖ ਸਕਦੇ ਹੋ, ਬਹੁਤ ਜ਼ਿਆਦਾ ਦਰਿਆ ਦਾ ਪਾਣੀ ਆ ਚੁੱਕਾ ਹੈ। ਬਹੁਤ ਬੁਰੇ ਹਾਲਾਤ ਨੇ ਇੱਥੇ ਤੇ ਤੁਹਾਨੂੰ ਸਾਰਾ ਨਜ਼ਰ ਆ ਰਿਹਾ ਹੋਗਾ। ਤਾਂ ਵੇਖੋ, ਮੇਨ ਰੋਡ ਦੇ ਉੱਪਰ ਹੀ ਕਿੰਨਾ ਪਾਣੀ ਹੈ ਇਸ ਟਾਈਮ ਤੇ। ਤੇ ਬੜਾ ਮਤਲਬ ਕਿ ਘਰ ਡੁੱਬੇ ਪਏ ਆ। ਤੁਸੀਂ ਉਧਰ ਝਾਤੀ ਮਾਰੋਗੇ ਤੇ ਤੁਹਾਨੂੰ ਆਪੇ ਪਤਾ ਚੱਲ ਜਾਏਗਾ। ਤੇ ਪਾਣੀ ਪਾਣੀ ਚਾਰੇ ਬੰਨੇ ਹੋਇਆ ਪਿਆ ਜੀ। ਤੇ ਇਹ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ ਫਿਰੋਜ਼ਪੁਰ ਸ਼ਹਿਰ ਦੇ। ਕਿੰਨਾ ਜ਼ਿਆਦਾ ਪਾਣੀ ਪੈਲੀਆਂ 'ਚ ਭਰ ਗਿਆ ਆ। ਇੱਧਰ ਵੇਖੋ, ਉਹ ਸਾਹਮਣੇ ਘਰ ਨਜ਼ਰ ਆ ਰਹੇ ਨੇ, ਇਹ ਵੀ 2-2 ਫੁੱਟ ਤੱਕ ਪਾਣੀ 'ਚ ਡੁੱਬੇ ਹੋਏ ਨੇ। ਇੱਧਰ ਦੇਖੋ ਤੇ ਉੱਪਰ ਬੱਦਲ ਅੱਜ ਕਿੰਨੇ ਜ਼ਿਆਦਾ ਡਾਰਕ ਹੋਏ ਪਏ। ਹੁਣੇ ਕਾਫੀ ਜ਼ਿਆਦਾ ਪੈ ਕੇ ਹਟੀ ਏ। ਇੱਕ ਬਾਰਿਸ਼ ਦਾ ਪਾਣੀ ਤੇ ਦੂਜਾ ਇਧਰੋਂ ਹਿਮਾਚਲ ਪ੍ਰਦੇਸ਼ ਚੋਂ ਆ ਰਿਹਾ ਪਾਣੀ। ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਅੱਜ ਤਰੀਕ ਹੈ 26/8/2025 ਤੇ ਇੱਧਰ ਵੇਖੋ ਪੈਲੀਆਂ 'ਚ ਕਿੰਨਾ ਪਾਣੀ ਭਰਿਆ ਆ, ਤੁਸੀਂ ਸਾਰਾ ਹੀ ਵੇਖ ਸਕਦੇ ਹੋ ਇੱਥੋਂ। ਇਹ ਵੇਖੋ, ਇਹ ਸਾਰਾ ਹੀ ਦਰਿਆ ਦਾ ਪਾਣੀ ਆ, ਹਰੀਕੇ ਪੱਤਨ ਸਤਲੁਜ ਦਰਿਆ ਦਾ ਪਾਣੀ ਆ ਰਿਹਾ। ਤੇ ਇੱਥੋਂ ਪਾਣੀ ਛੱਡਿਆ ਗਿਆ, 1,84,000 ਕਿਊਸਕ ਪਾਣੀ ਛੱਡਿਆ ਗਿਆ ਅੱਜ ਦਰਿਆ 'ਚ। ਤੇ ਇਹ ਸਾਰੇ ਪਿੰਡ ਡੁੱਬੇ ਪਏ ਇਦਾਂ ਹੀ ਪਾਣੀ 'ਚ, ਪਾਣੀ ਦੀ ਚਪੇਟ 'ਚ ਨੇ। ਆਹ ਦੇਖ ਲਓ ਜੀ, ਆਹ ਹਾਲਾਤ ਨੇ ਹੜ੍ਹਾਂ ਦੇ ਹੋਏ ਪਏ। ਆਹ ਦੇਖ ਲਓ ਜੀ, ਕਿੰਨੇ ਹਾਲਾਤ ਬੁਰੇ ਹੋਏ ਪਏ ਨੇ ਪਾਣੀ ਨਾਲ ਪਿੰਡਾਂ ਦੇ। ਇਹ ਹੜ੍ਹਾਂ ਦਾ ਪਾਣੀ ਆ ਰਿਹਾ ਜੀ। ਕੁਛ ਬਾਰਿਸ਼ ਹੋ ਰਹੀ ਹੈ ਕਾਫੀ ਦਿਨਾਂ ਤੋਂ ਰੈਗੂਲਰ, ਉਹ ਸਤਲੁਜ ਦਰਿਆ ਤੋਂ ਆ ਰਿਹਾ, ਹਰੀਕੇ ਹੈੱਡ ਤੋਂ। ਪਿੰਡ ਟੇਂਡੀ ਵਾਲੇ ਦੇ ਹਾਲਾਤ ਨੇ ਇਹ। ਆਹ ਦੇਖੋ ਜੀ ਤੁਸੀਂ, ਰੋਡ ਦੇ ਉੱਪਰ ਪਾਣੀ ਪਾਣੀ ਹੋਇਆ ਪਿਆ। ਆਹ ਕਰੋ ਜੀ ਚੈੱਕ ਤੁਸੀਂ, ਉੱਪਰ ਬੱਦਲ ਵੀ ਦੇਖ ਲਓ, ਬਹੁਤ ਜ਼ਿਆਦਾ ਪਾਣੀ ਹੈ ਜੀ। ਰੱਬ ਸੁੱਖ ਰੱਖੇ, ਸਾਰਾ ਕੁਝ ਚਲੋ ਜਲਦੀ ਤੋਂ ਜਲਦੀ ਠੀਕ ਹੋਵੇ। ਭਾਜੀ, ਕਿੰਨੇ ਦਿਨ ਹੋ ਗਏ ਪਾਣੀ ਇਦਾਂ ਚੱਲ ਰਿਹਾ ਇੱਧਰ?
ਪਾਣੀ ਇੱਧਰ ਦਾ ਕੱਲ ਦਾ ਹੈ, ਪਾਣੀ ਅੱਗੇ ਤਾਂ 10-15 ਦਿਨ ਹੋ ਗਏ ਚੱਲੀ ਜਾਂਦਾ।
ਅੱਛਾ ਜੀ, ਤੇ ਆ ਜ਼ਿਆਦਾ ਪਾਣੀ ਜਿਹੜਾ ਕੱਲ ਤੋਂ ਹੀ ਆਇਆ ਜੀ?
ਕੱਲ ਤੋਂ।
ਅੱਛਾ, ਬਾਕੀ ਘਰਾਂ 'ਚ ਵੀ ਪਾਣੀ ਕਾਫੀ ਆ ਗਿਆ ਜੀ?
ਘਰਾਂ 'ਚ ਪਿੰਡ ਦੇ ਬਾਹਰ ਚਾਰੇ ਸਾਈਡਾਂ ਤੇ ਹੈਗਾ ਤੇ ਘਰਾਂ 'ਚ ਵਿੱਚ ਆਏ ਗਿਆ।
ਹਾਂਜੀ, ਘਰ ਤੇ ਆ ਵੀ ਨਜ਼ਰ ਆ ਰਹੇ ਆ ਵੀ ਕਾਫੀ ਡੁੱਬੇ ਪਏ ਆ।
ਹਾਂਜੀ ਹਾਂਜੀ, ਹਾਂ, ਘਰਾਂ ਦੇ ਵਿੱਚ ਪਾਣੀ ਆ ਗਿਆ।
ਅੱਛਾ ਜੀ, ਬਾਕੀ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਤਾਂ ਨਹੀਂ?
ਨਹੀਂ, ਅਜੇ ਤੱਕ ਤਾਂ ਪਰੇਸ਼ਾਨੀ ਨਹੀਂ ਹੈਗੀ, ਬਾਕੀ ਪਰੇਸ਼ਾਨੀ ਹੁਣ ਹੈਗੀ, ਉਹ ਤੋਂ ਬਾਰਿਸ਼ ਵੀ ਹੈ ਤੇ ਬਹੁਤ ਪਰੇਸ਼ਾਨੀ ਤਾਂ ਬਹੁਤ ਹੈ।
ਹਾਂ, ਨਹੀਂ ਬਾਰਿਸ਼ ਦਾ ਤੇ ਹਾਂਜੀ ਹੈਗਾ। ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ। ਆਪਣਾ ਭਾਜੀ?
ਸਿੰਘ।
ਠੀਕ ਹੈ। ਤੇ ਠੀਕ ਚੱਲ ਰਿਹਾ, ਖਾਣ ਪਾਣ ਦੀ ਕੋਈ ਦਿੱਕਤ ਤਾਂ ਨਹੀਂ ਕਿਸੇ ਚੀਜ਼ ਦੀ?
ਹਾਂ, ਅਜੇ ਤਾਂ ਠੀਕ ਹੈ ਜੀ। ਅੱਜ ਦਾ ਤੇ ਕੱਲ ਦਾ ਦਿਨ ਤੱਕ ਰਹੇਗਾ ਪਾਣੀ ਤਾਂ ਫੇਰ ਤਾਂ ਠੀਕ ਹੈ, ਚੱਲ ਜਾਏਗਾ ਜੀ।
ਬਣੀ ਜਾਂਦੇ, ਬਣਾਈ ਜਾਂਦੇ ਆ ਜੀ।
ਅੱਛਾ,
ਜ਼ਿਆਦੇ ਹਫਤਾ 2 ਹਫ਼ਤੇ ਚੱਲੇਗਾ ਤਾਂ ਫੇਰ ਤਾਂ ਕੰਮ ਔਖਾ ਹੀ ਹੈ।
ਵੱਧਦਾ ਫਿਰ ਦਿੱਕਤ ਆ ਸਕਦੀ।
ਹਾਂ, ਜੇ ਜ਼ਿਆਦਾ ਪਾਣੀ ਹੋ ਜਾਂਦਾ ਫਿਰ ਥੋੜੀ ਪ੍ਰੋਬਲਮ ਆ ਸਕਦੀ। ਹਾਂ, ਹਾਲੇ ਤੱਕ ਤਾਂ ਹਨਾ ਠੀਕ ਆ।
ਹਾਂਜੀ, ਅਜੇ ਤਾਂ ਠੀਕ ਹੈ।
ਠੀਕ ਹੈ ਜੀ। ਅਸੀਂ ਹੁਣ ਵਾਪਸ ਆ ਰਹੇ ਹਾਂ ਟਿੰਡੀ ਵਾਲਾ ਪਿੰਡ ਤੋਂ ਤੇ ਆਹ ਦੇਖੋ ਫਲੋ ਪਾਣੀ ਦਾ, ਇੱਧਰ ਤੁਹਾਨੂੰ ਨਜ਼ਰ ਆ ਰਿਹਾ ਜੀ ਕਿੰਨਾ ਜ਼ਿਆਦਾ ਪਾਣੀ ਦਾ ਫਲੋ ਹੈ। ਇਹ ਸਾਰਾ ਹੀ ਹਰੀਕੇ ਹੈੱਡ ਤੋਂ ਸਤਲੁਜ ਦਰਿਆ ਦਾ ਜੀ ਪਾਣੀ ਆ ਰਿਹਾ। ਬਾਰਿਸ਼ ਦਾ ਵੀ ਮਾਹੌਲ ਬੜਾ ਬਣਿਆ ਤੇ ਆਹ ਚੈੱਕ ਕਰੋ ਜੀ, ਇੱਧਰ ਦੇਖੋ ਪਾਣੀ ਦਾ ਫਲੋ, ਮੇਨ ਰੋਡ ਦੇ ਉੱਪਰ ਹੀ ਪਾਣੀ ਕਿੰਨਾ ਚੱਲ ਰਿਹਾ ਜੀ। ਤੇ ਆਹ ਵੇਖੋ ਘਰ, ਘਰ ਵੀ ਅੱਧੇ ਅੱਧੇ ਪਾਣੀ 'ਚ ਡੁੱਬੇ ਪਏ ਆ। ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਜ਼ਿਆਦਾ। ਇਹ ਪਿੰਡ ਦੇ ਲਾਸਟ ਏਰੀਏ ਤੇ ਆਪਾਂ ਖੜੇ ਹਾਂ ਜੀ ਇਸ ਟਾਈਮ, ਜਾ ਰਹੇ ਹਾਂ। ਤੇ ਇੱਧਰ ਦੇ ਲੋਕ ਵਿਚਾਰੇ ਪਤਾ ਨਹੀਂ ਕਿਵੇਂ ਸਰਵਾਈਵ ਕਰਦੇ ਹੋਣਗੇ। ਵੈਸੇ ਤਾਂ ਮੈਂ ਪੁੱਛਿਆ ਵਾ ਤੇ ਕਹਿੰਦੇ ਸਰ ਠੀਕ ਚੱਲ ਰਿਹਾ ਹੱਲੇ ਤੱਕ, ਤੇ ਜ਼ਿਆਦਾ ਪਾਣੀ ਆ ਜੇ ਤੇ ਫਿਰ ਖਤਰਾ ਪੈਦਾ ਹੋ ਸਕਦਾ। ਫਿਲਹਾਲ ਠੀਕ ਹੈ ਸਥਿਤੀ, ਐਡੀ ਕੋਈ ਘਬਰਾਉਣ ਦੀ ਲੋੜ ਨਹੀਂ, ਪਰ ਇਹ ਵੀ ਘਰਾਂ 'ਚ ਪਾਣੀ ਪੂਣੀ ਪਿਆ ਹੈਗਾ, ਉਹਦੇ ਕਰਕੇ ਦਿੱਕਤ ਹੈ ਥੋੜ੍ਹੀ।